ਇੰਸਪੈਕਟਰ ਮੈਡਮ ਬਲਜੀਤ ਕੌਰ ਨੇ ਥਾਣਾ ਧਾਰੀਵਾਲ ਵਿਖੇ ਬਤੌਰ ਐਸਐਚਓ ਦਾ ਅਹੁਦਾ ਸੰਭਾਲਣ ਮੌਕੇ ਪੱਤਰਕਾਰਾਂ ਦੇ ਨਾਲ ਪਲੇਠੀ ਦੀ ਮੀਟਿੰਗ ਦੌਰਾਨ ਕਿਹਾ ਕਿ ਇਲਾਕੇ ਅੰਦਰ ਅਮਨ ਸ਼ਾਂਤੀ ਬਰਕਰਾਰ ਰੱਖਣ ਦੇ ਅਤੇ ਨਸ਼ੇ ਦੀ ਲਾਹਨਤ ਨੂੰ ਜੜ੍ਹ ਤੋਂ ਖਤਮ ਕਰਨ ਨੂੰ ਪਹਿਲ ਦੇਣਗੇ। ਐਸਐਚਓ ਇੰਸਪੈਕਟਰ ਬਲਜੀਤ ਕੌਰ ਨੇ ਆਮ ਜਨਤਾ ਨੂੰ ਅਪੀਲ ਕੀਤੀ ਕਿ ਉਹ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਕਰਨ ਅਤੇ ਪੁਲਿਸ ਪਬਲਿਕ ਦੇ ਆਪਸੀ ਤਾਲਮੇਲ ਨਾਲ ਸਮਾਜ ਵਿੱਚੋਂ ਨਸ਼ਾ ਖਤਮ ਕੀਤਾ ਜਾ ਸਕਦਾ ਹੈ। ਉਹਨਾਂ ਨੇ ਮਾਪਿਆਂ ਨੂੰ ਵੀ ਅਪੀਲ ਕੀਤੀ ਕਿ ਉਹ ਆਪਣੇ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਵਹੀਕਲਾਂ ਚਲਾਉਣ ਤੋਂ ਮਨ੍ਹਾ ਕਰਨ, ਕਿਉਂਕਿ ਸਰਕਾਰ ਵੱਲੋਂ ਸਖਤ ਆਦੇਸ਼ ਜਾਰੀ ਕੀਤੇ ਗਏ ਹਨ, ਜਿਸ ਤਹਿਤ ਭਾਰੀ ਜੁਰਮਾਨੇ ਤੋਂ ਇਲਾਵਾ ਮਾਪਿਆਂ ਨੂੰ 3 ਸਾਲ ਦੀ ਸਜ਼ਾ ਹੋ ਸਕਦੀ ਹੈ। ਐਸਐਚਓ ਇੰਸਪੈਕਟਰ ਬਲਜੀਤ ਕੌਰ ਨੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਕਿ ਉਹ ਆਪਣਾ ਸਮਾਨ ਆਪਣੀ ਹਦੂਦ ਤੱਕ ਹੀ ਰੱਖਣ ਤਾਂ ਜੋ ਆਵਾਜਾਈ ਸੁਚਾਰੂ ਢੰਗ ਦੇ ਨਾਲ ਚੱਲ ਸਕੇ। ਵੇਖੋ TV news India 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ। ਖੁਸ਼ਖਬਰੀ, ਸਿੱਧੂ ਹਸਪਤਾਲ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ 12,000 ਰੁਪਏ ਵਿੱਚ। ਪਤਾ ਨੋਟ ਕਰੋ, ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।
ਹੋ ਗਿਆ ਸ਼ਹਿਰ ਵਾਸੀਆਂ ਨੂੰ।
ਹਾਂ, ਮੈਂ ਜੀ ਸ਼ਹਿਰ ਵਾਸੀਆਂ ਨੇ ਪਹਿਲੇ ਵੀ ਮੈਂ ਇੰਸਪੈਕਟਰ ਬਲਜੀਤ ਕੌਰ ਇੱਥੇ 2 ਸਾਲ ਲਗਾਤਾਰ ਪਹਿਲੇ ਵੀ ਮੈਂ ਐਸਐਚਓ ਰਹੀ ਹਾਂ। ਬਹੁਤ ਹੀ ਪਬਲਿਕ ਨੇ ਮੇਰੇ ਨਾਲ ਸਹਿਯੋਗ ਕੀਤਾ ਹੈਗਾ ਸੀ। ਹੁਣ ਵੀ ਮੈਂ ਲੋਕਾਂ ਨੂੰ ਇਹੀ ਹੁਣ ਵੀ ਅਪੀਲ ਕਰੂੰਗੀ ਕਿ ਜਿੱਦਾਂ ਆਪਾਂ ਪਹਿਲਾਂ ਨਸ਼ਿਆਂ ਸੰਬੰਧੀ ਤੇ ਬੱਚਿਆਂ 'ਤੇ ਕੰਟਰੋਲ ਤੇ ਟ੍ਰੈਫਿਕ ਦਾ ਕੰਟਰੋਲ ਸਾਰੀਆਂ ਗੱਲਾਂ ਦਾ ਅਸੀਂ ਕੀਤਾ ਸੀ, ਹੁਣ ਵੀ ਅਸੀਂ ਸਾਰਾ ਹੀ ਪਹਿਲੇ ਵਾਂਗੂ ਕੰਟਰੋਲ ਕਰਾਂਗੇ ਤੇ ਬੱਚਿਆਂ ਨੂੰ ਸਹੀ ਲਾਈਨ 'ਤੇ ਲੈ ਕੇ ਆਵਾਂਗੇ, ਜਿਹੜੇ ਕਿ ਡਰੱਗ ਦੇ ਦਲਦਲ ਵਿੱਚ ਫਸੇ। ਮੇਨ ਮੁੱਦਾ ਸਾਡਾ ਇਹ ਹੁਣ ਹੋਏਗਾ। ਮੈਂ ਇਹੀ ਬੇਨਤੀ ਕਰਾਂਗੀ, ਅੱਜ ਸਾਰਿਆਂ ਨੂੰ ਅਪੀਲ ਕਰਾਂਗੀ, ਬੱਚਿਆਂ ਦੇ ਜਿਹੜਾ ਇੱਕ ਨਵੇਂ ਐਕਟ ਦੇ ਮੁਤਾਬਕ ਵਹੀਕਲਾਂ ਬਾਰੇ ਆਇਆ ਹੈਗਾ, ਉਹਨੂੰ ਵੀ ਆਪਾਂ ਬੱਚਿਆਂ ਨੂੰ ਮੈਂ ਇਹ ਹਦਾਇਤ ਕਰੂੰਗੀ, ਸਾਰੇ ਸਕੂਲਾਂ ਵਿੱਚ ਸੈਮੀਨਾਰ ਜਾ ਕੇ ਕਰੂੰਗੀ ਤੇ ਉਹਨਾਂ ਨੂੰ ਗਾਈਡ ਕਰੂੰਗੀ ਵੀ ਕਿਵੇਂ ਆਪਾਂ ਉਹਨੂੰ ਯੂਜ਼ ਕਰਨਾ ਹੈ।
ਸ਼ਹਿਰ ਧਾਰੀਵਾਲ 'ਚ ਟ੍ਰੈਫਿਕ ਦੀ ਬਹੁਤ ਸਮੱਸਿਆ ਕਿਸ ਤਰ੍ਹਾਂ ਆ?
ਕਰਾਂਗੇ ਜੀ ਅਸੀਂ ਸਾਰਿਆਂ ਦੇ ਪਬਲਿਕ ਦੇ ਦੁਕਾਨਾਂ ਵਾਲਿਆਂ ਦੇ ਸਹਿਯੋਗ ਦੇ ਨਾਲ ਅਸੀਂ ਉਹ ਜਿਹੜੀ ਟ੍ਰੈਫਿਕ ਦੀ ਹੈਗੀ ਹੈ, ਉਹ ਕਰਾਂਗੇ ਅਸੀਂ ਨਾਲ।
ਮੈਮ, ਇੱਕ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਅਕਸਰ ਹੀ ਦੇਖਣ ਨੂੰ ਸੁਣਨ ਨੂੰ ਹੁੰਦੀਆਂ ਵਾ।
ਜੀ, ਉਹ ਵੀ ਅਸੀਂ ਕਰਾਂਗੇ ਸਾਰੀਆਂ, ਹੁਣ ਹੌਲੀ ਹੌਲੀ ਕੰਟਰੋਲ ਕਰਾਂਗੇ, ਜੋ ਜਿਹੜੇ ਵੀ ਹੈਗੇ ਆ ਸਾਰੇ ਅਸੀਂ ਹੁਣ ਕਰਾਂਗੇ।
ਮੈਡਮ, ਦੇਖਣ ਚ ਆਉਂਦਾ ਵਾ ਕਿ ਪ੍ਰਾਈਵੇਟ ਬੱਸਾਂ ਵਾਲੇ ਔਰ ਟਰੱਕਾਂ ਵਾਲੇ ਸ਼ਹਿਰ ਦੇ ਵਿੱਚ ਤੇਜ਼ ਰਫ਼ਤਾਰ ਨਿਕਲਦੇ ਆ, ਕੋਈ ਵੀ ਇਹਨਾਂ ਨੂੰ ਰੋਕਣ ਵਾਲਾ ਨਹੀਂ ਆ ਔਰ ਆਏ ਦਿਨ ਹਾਦਸੇ ਜਿਹੜੇ ਆ ਸ਼ਹਿਰ ਵਿੱਚ ਹੁੰਦੇ ਰਹਿੰਦੇ ਆ।
ਜੀ।
ਕੀ ਤੁਸੀਂ ਬਤੌਰ ਐਸਐਚਓ ਇਸ ਸਮੱਸਿਆ ਦਾ ਕੋਈ ਹੱਲ ਕਰੋਗੇ?
ਬਿਲਕੁਲ ਕਰਾਂਗੇ ਜੀ ਅਸੀਂ। ਸਭ ਤੋਂ ਪਹਿਲਾਂ ਟ੍ਰੈਫਿਕ ਦਾ ਮੈਂ ਪਹਿਲਾਂ ਵੀ ਕਿਹਾ ਤੁਹਾਨੂੰ ਕਿ ਅਸੀਂ ਇਸ ਟ੍ਰੈਫਿਕ ਦਾ ਜਿੱਦਾਂ ਵੀ ਹੋਊਗਾ ਨਾਲ ਪਬਲਿਕ ਦੇ ਨਾਲ ਸਾਰਿਆਂ ਦੇ ਨਾਲ, ਜਿੱਦਾਂ ਉਹਨਾਂ ਨੂੰ ਵੀ ਕੋਈ ਪ੍ਰੋਬਲਮ ਨਾ ਆਵੇ ਤੇ ਸਾਰਾ ਰੋਡ ਵੀ ਫ੍ਰੀ ਹੋਵੇ, ਅਸੀਂ ਕਰਾਂਗੇ ਜੀ।